ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਦਿਲ ਦੀਆਂ ਧੜਕਣਾਂ ਉਸ ਸਮੇਂ ਤੇਜ਼ ਹੋ ਗਈਆਂ ਜਦੋਂ ਡਾਕਟਰ ਸਾਹਿਬ ਮੌਜਾਂ ਦੇ ਨਾਲ ਕਮਰੇ ਵਿੱਚ ਜਾ ਕੇ ਘੋੜੇ ਵੇਚ ਕੇ ਸੁੱਤੇ ਪਏ ਸੀ।
ਆਹ ਡਾਕਟਰ ਨੂੰ ਉਠਾ ਰਹੇ ਨੇ। ਇਹ ਵੀਡੀਓ ਬਣਾ। ਆਹ ਬੰਦਾ ਮਰਨ ਵਾਲਾ ਪਿਆ ਇੱਥੇ, ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਆਇਆ ਨੂੰ, ਨਾ ਕੋਈ ਇਹਦੇ ਪੁੱਛ ਗਿੱਛ ਨਾ ਲੈਣਾ ਦੇਣਾ। ਆਹ ਜਵਾਕ ਜਿਹਾ ਲਾ ਰੱਖੇ ਤੇ ਕੋਈ ਇੱਥੇ ਡਾਕਟਰ ਨਹੀਂ ਹੈਗਾ।
ਤੇ ਬਾਹਰ ਬੈੱਡਾਂ ਤੇ ਪਏ ਮਰੀਜ਼ ਦਰਦਾਂ ਦੇ ਨਾਲ ਕੁਰਲਾ ਰਹੇ ਸੀ ਤੇ ਤੜਫ ਰਹੇ ਸੀ।
ਆਹ ਬੰਦਾ ਦਰਦ ਨਾਲ ਪੂਰਾ ਤੰਗ ਹੈ, ਨਾ ਇੱਥੇ ਕੋਈ ਡਾਕਟਰ ਹੈ, ਨਾ ਲੈਣਾ ਨਾ ਦੇਣਾ, ਪੂਰਾ ਤੰਗ ਹੈ। ਤਿੰਨ ਵਾਰੀ ਬੋਤਲ ਹੀ ਨਹੀਂ ਲੱਗੀ ਇਹਨਾਂ ਦੇ, ਸੂਈ ਨਹੀਂ ਲੱਗੀ ਬੋਤਲ ਵਾਲੀ ਇਹ ਬੰਦੇ ਦੀ।
ਮਰੀਜ਼ਾਂ ਦੇ ਟੀਕੇ ਲਗਾਉਣ ਲਈ ਜਦੋਂ ਕੋਈ ਵੀ ਡਾਕਟਰ ਅਤੇ ਸਟਾਫ ਨਰਸ ਨੇੜੇ ਤੇੜੇ ਨਜ਼ਰ ਨਾ ਆਈ ਤਾਂ ਨਰਸਿੰਗ ਟ੍ਰੇਨਿੰਗ ਵਾਲੇ ਵਿਦਿਆਰਥੀਆਂ ਨੇ ਸਰਿੰਜਾਂ ਭਰ ਲਈਆਂ ਅਤੇ ਫਿਰ ਮਰੀਜ਼ਾਂ ਦੇ ਅਜਿਹੇ ਢੰਗ ਦੇ ਨਾਲ ਟੀਕੇ ਲਗਾਏ ਕਿ ਮਰੀਜ਼ ਤੜਫ ਉੱਠੇ।
ਇਹ ਜਵਾਕ ਭਰਤੀ ਕਰ ਰੱਖੇ ਨੇ ਇੱਥੇ। ਡਾਕਟਰ ਸਾਹਿਬ ਪਏ ਨੇ ਸੁੱਤੇ ਆਹ ਕਮਰੇ ਦੇ ਵਿੱਚ।
ਜਿਸ ਤੋਂ ਬਾਅਦ ਪੂਰੇ ਹਸਪਤਾਲ ਦੇ ਵਿੱਚ ਜੋ ਸੀਨ ਬਣਿਆ, ਉਸ ਨੇ ਸਿਹਤ ਵਿਭਾਗ ਦੀ ਪੋਲ ਖੋਲ੍ਹ ਦਿੱਤੀ ਹੈ।
ਇਹ ਨਵੇਂ ਭਰਤੀ ਕੀਤੇ ਹੋਏ ਡਾਕਟਰ ਨੇ ਮਾਨਸਾ ਦੇ ਐਮਰਜੈਂਸੀ ਵਾਰਡ ਦੇ ਵਿੱਚ।
ਡਾਕਟਰ ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਇੱਕ ਮਾਮਲਾ ਵਾਇਰਲ ਹੋ ਰਿਹਾ ਸਿਵਲ ਹਸਪਤਾਲ ਮਾਨਸਾ ਦਾ ਐਮਰਜੈਂਸੀ ਦਾ। ਸਰ, ਉਹਦੇ ਵਿੱਚ ਕੁਝ ਟ੍ਰੇਨਿੰਗ ਵਾਲੇ ਜਿਹੜੇ ਸਟੂਡੈਂਟ ਨੇ, ਉਹ ਪੇਸ਼ੈਂਟਾਂ ਦੇ ਕੋਈ ਇੰਜੈਕਸ਼ਨ ਵਗੈਰਾ ਲਾ ਰਹੇ ਨੇ। ਡਾਕਟਰ ਡਿਊਟੀ ਤੇ ਲੱਗਦਾ ਵੀ ਨਜ਼ਰ ਨਹੀਂ ਆ ਰਹੇ, ਕਿਉਂਕਿ ਉਹ ਸੋ ਰਹੇ ਸੀਗੇ ਕਿਸੇ ਕਮਰੇ ਦੇ ਵਿੱਚ। ਕੀ ਕਹਿਣਾ ਚਾਹੋਗੇ ਸਰ?
ਇਸ ਬਾਰੇ ਮੈਨੂੰ ਪਤਾ ਲੱਗਾ ਹੈਗਾ ਆ। ਮੈਂ ਐਸ ਐਮ ਓ ਨੂੰ ਸਾਹਿਬ ਨੂੰ ਕਿਹਾ ਹੈਗਾ ਇਹ ਇਨਕੁਆਇਰੀ ਕਰਕੇ ਅਤੇ ਮੈਨੂੰ ਉਹ ਕਰਕੇ ਸਭ ਕੁਝ ਦੱਸਿਆ ਜਾਵੇ। ਜੇ ਕੋਈ ਗਲਤ ਪਾਇਆ ਗਿਆ ਤਾਂ ਉਹ ਅਗੇਂਸਟ ਪੂਰੀ ਅਨੁਸ਼ਾਸਨੀ ਕਾਰਵਾਈ ਕੀਤੀ ਜਾਏਗੀ।
ਸਰ, ਜਿਸ ਤਰ੍ਹਾਂ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਮੈਡੀਕਲ ਸਹੂਲਤਾਂ ਕਾਫੀ ਦਿੱਤੀਆਂ ਜਾ ਰਹੀਆਂ ਪੰਜਾਬ ਦੇ ਵਿੱਚ, ਅਗਰ ਅਜਿਹਾ ਹੋ ਰਿਹਾ ਹੈਗਾ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਆਪਾਂ ਉਸ ਮੌਕੇ ਸਾਨੂੰ ਡਾਕਟਰ ਐਸ ਐਮ ਓ ਸਾਹਿਬ ਨੂੰ ਕਿਹਾ ਹੈਗਾ ਵੀ ਇਨਕੁਆਇਰੀ ਕਰਕੇ ਦੱਸਣਾ, ਆਪਾਂ ਦੇਖਣਾ ਵੀ ਕਿਹੋ ਜਿਹੀ ਗਲਤੀ, ਕਿਸ ਲੈਵਲ 'ਤੇ ਗਲਤੀ ਹੈਗੀ ਆ। ਉਸ ਹਿਸਾਬ ਨਾਲ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਏਗੀ। ਜੋ ਬਣਦੀ ਕਾਰਵਾਈ, ਢੁਕਵੀਂ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਆਹ ਮੇਰੇ ਫਾਦਰ ਸਾਹਿਬ ਨੇ, ਆਹ ਮੇਰੀ ਮਾਤਾ ਹੈ। ਚਲੋ ਇੱਥੋਂ ਜਾ ਰਹੇ ਹਾਂ, ਇੱਥੇ ਕੁਝ ਨਹੀਂ ਹੈਗਾ ਸਰਕਾਰੀ ਹਸਪਤਾਲ ਦੇ ਵਿੱਚ, ਕੁਝ ਨਹੀਂ ਹੈਗਾ ਮਾਨਸਾ। ਤਰੀਕ ਅੱਜ ਹੈਗੀ ਗਿਆਰਾਂ, ਚਾਰ ਵੱਜ ਕੇ ਪੈਂਤੀ ਮਿੰਟ ਦਾ ਟਾਈਮ ਹੈ। ਆ ਸੁੱਤੇ ਪਏ ਨੇ।
ਕੁਝ ਨਹੀਂ ਹੋ ਰਿਹਾ, ਦਰਦ ਨਾਲ ਮੇਰਾ ਪਿਓ ਮਿਲ ਹੀ ਜਾਂਦਾ ਹੈ। ਆਹ ਖੜਾ, ਕੁਝ ਨਹੀਂ ਹੋਇਆ, ਐਂ ਚੱਲੇ ਇੱਥੋਂ। ਨਾ ਕੋਈ ਦਵਾਈ, ਨਾ ਟੀਕਾ, ਨਾ ਟੱਲਾ, ਕੁਝ ਨਹੀਂ ਹੈਗਾ ਇੱਥੇ।
ਸਿਵਲ ਸਰਜਨ ਹਰਦੇਵ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਮਾਮਲਾ ਸਾਹਮਣੇ ਆਇਆ ਹੈ, ਉਸ ਦੀ ਜਾਂਚ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਖੈਰ, ਮਾਨਸਾ ਦੇ ਹਸਪਤਾਲ ਦੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ। ਬੀਤੇ ਕਈ ਮਹੀਨੇ ਪਹਿਲਾਂ ਮਰੀਜ਼ਾਂ ਨੂੰ ਬਾਹਰ ਰੋਡ ਉੱਤੇ ਵੀ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਸੀ। ਖੈਰ, ਪੰਜਾਬ ਸਰਕਾਰ ਨੇ ਜੋ ਸਿਹਤ ਵਿਭਾਗ ਬਾਰੇ ਵੱਡੇ ਵੱਡੇ ਦਾਅਵੇ ਕੀਤੇ ਸੀ, ਜਿਸ ਵਿੱਚ ਕਿਹਾ ਸੀ ਕਿ ਅਸੀਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗੇ, ਉਹ ਸਾਰੇ ਦਾਅਵੇ ਖੋਖਲੇ ਨਿਕਲਦੇ ਨਜ਼ਰ ਆ ਰਹੇ ਨੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।